ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਆ ਵਧੀਆ ਹੋਵੋਗੇ। ਆ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ ਨਾ, ਇਹ ਨਸੂੜੇ ਦਾ ਦਰਖਤ ਆ। ਪਿਛਲੇ ਸਾਲ ਮੈਂ ਇਹਦੀ ਵੀਡੀਓ ਕੀਤੀ ਸੀ ਤੇ ਕਈ ਭਰਾਵਾਂ ਨੇ ਕਮੈਂਟ ਕੀਤੇ ਸੀ ਕਿ ਜਦੋਂ ਇਹਨੂੰ ਫਰੂਟ ਲੱਗਿਆ ਹੋਇਆ ਤਾਂ ਜ਼ਰੂਰ ਦਿਖਾਇਓ। ਇੱਕ ਸਾਲ ਦੇ ਇੰਤਜ਼ਾਰ ਤੋਂ ਬਾਅਦ ਇਹਨੂੰ ਫਰੂਟ ਜਿਹੜਾ ਆਇਆ ਹੋਇਆ, ਹੁਣ ਪੱਕਣ ਦੇ ਕਿਨਾਰੇ ਆ, ਆਪਾਂ ਦਿਖਾਉਣੇ ਆ। ਵਿੱਚ ਕਮੈਂਟ ਕੀਤੇ ਸੀ, ਸ਼ਾਇਦ ਉਹ ਸਮਝ ਰਹੇ ਸੀ ਕਿ ਇਹ ਨਸੂੜੀ ਆ। ਨਸੂੜੀ ਤੇ ਨਸੂੜੀ ਦੇ ਵਿੱਚ ਕਾਫੀ ਅੰਤਰ ਹੁੰਦਾ, ਸਾਈਜ਼ ਦਾ ਬਹੁਤ ਫਰਕ ਪੈ ਜਾਂਦਾ। ਤੇ ਇਹ ਜਿਹੜਾ ਹੈਗਾ ਗਾ ਸੰਗਤ ਰੋਡ ਤੇ ਆ, ਤੁਹਾਨੂੰ ਦਿਖਾ ਦਿਆਂਗੇ ਪੂਰਾ ਲੋਕੇਸ਼ਨ। ਤੇ ਇਹਦੀ ਬਾਰੇ ਮੈਂ ਤੁਹਾਨੂੰ ਦੱਸਿਆ ਵੀ ਸੀਗਾ ਕਿ ਇਹ ਟੁੱਟ ਗਿਆ ਸੀ ਹਨੇਰੀ ਦੇ ਵਿੱਚ। ਤਕਰੀਬਨ ਪੰਦਰਾਂ ਸਾਲਾਂ ਬਾਅਦ ਦੁਬਾਰਾ ਇਹ ਜਿਹੜਾ ਫੁੱਟਿਆ, ਨੀਚੇ ਤੋਂ ਹੀ ਮੁੱਢ ਖੜਾ ਰਿਹਾ ਕਈ ਸਾਲ। ਅੱਜ ਦਿਖਾਉਣੇ ਆ ਤੁਹਾਨੂੰ। ਦੇਖੋ, ਦਿਖਾਇਆ ਸੀ ਤੁਹਾਨੂੰ ਉਸ ਵੀਡੀਓ ਦੇ ਵਿੱਚ ਕਿ ਇਸ ਤਰ੍ਹਾਂ ਇਹਦਾ ਜਿਹੜਾ ਕਾਫੀ ਵੱਡਾ ਦਰਖਤ ਸੀਗਾ ਇਹ ਉਸ ਟਾਈਮ, ਤੇ ਇਹਦਾ ਜਿਹੜਾ ਮੁੱਢ ਟੁੱਟ ਗਿਆ ਸੀ। ਉਸ ਤੋਂ ਬਾਅਦ ਥੱਲਿਓਂ ਇਹ ਸਾਈਡਾਂ ਤੋਂ ਫੁੱਟਿਆ ਆ। ਹੁਣ ਤਾਂ ਕਾਫੀ ਵਿਸ਼ਾਲ ਹੋ ਚੁੱਕਿਆ ਹੁਣ, ਪਿਛਲੇ ਸਾਲ ਕਾਫੀ ਛੋਟਾ ਸੀ। ਤੇ ਜਿਹੜਾ ਫਰੂਟ ਦੀ ਗੱਲ ਕਰਦਾ ਨਾ ਮੈਂ ਤੁਹਾਨੂੰ, ਫਰੂਟ ਲੱਗਿਆ ਜਿਹੜਾ ਦਿਖਾਉਣਾ, ਹਨੇਰੀਆਂ ਕਰਕੇ ਕਾਫੀ ਫਰੂਟ ਸੀ ਡਿੱਗ ਗਿਆ। ਆਹ ਦੇਖੋ ਕਿੱਡੇ ਕਿੱਡੇ ਇਹ ਨਸੂੜੇ ਨੇ। ਨਸੂੜੀ ਹੁੰਦੀ ਜਿਹੜੀ ਛੋਟੇ ਸਾਈਜ਼ ਦੀ ਹੁੰਦੀ ਹੈ, ਤੇ ਜਿਹੜਾ ਨਸੂੜਾ ਹੁੰਦਾ ਇਹ ਕਾਫੀ ਵੱਡਾ ਹੁੰਦਾ ਗਾ। ਦੇ ਵਿੱਚ ਜਿਹੜਾ ਇਹ ਜਦੋਂ ਪੱਕ ਜਾਂਦਾ ਨਾ, ਕਾਫੀ ਸਵਾਦ ਹੋ ਜਾਂਦਾ। ਤੇ ਤੁਹਾਨੂੰ ਇੱਕ ਹੋਰ ਦੱਸਦਾ, ਇੱਥੇ ਸੁਣਿਆ ਕਿ ਬੁਰਜ ਜਿਹੜਾ ਮਾਨਸਾ ਪਿੰਡ ਆ, ਉੱਥੇ ਇਹਨਾਂ ਦੇ ਬਾਗ ਵੀ ਲੱਗੇ ਹੋਏ ਨੇ। ਬਾਗ ਹੁਣ ਕਿਵੇਂ ਲੱਗੇ ਹੋਏ ਨੇ, ਕੀ ਕੰਮ ਆਉਂਦਾ ਇਹ? ਰਾਜਸਥਾਨ ਦੇ ਇਲਾਕੇ ਦੇ ਵਿੱਚ ਇਹਨਾਂ ਦਾ ਅਚਾਰ ਪਾਇਆ ਜਾਂਦਾ, ਤੇ ਅਚਾਰ ਇਹਦਾ ਕਹਿੰਦੇ ਕਾਫੀ ਸਵਾਦ ਬਣਦਾ। ਤੇ ਆਹ ਸੀ ਉਹ ਨਸੂੜਾ। ਦੇਖੋ, ਇੱਕ ਚੰਗੇ ਔਲੇ ਦੇ ਸਾਈਜ਼ ਦਾ ਇਹ, ਤੇ ਜਦੋਂ ਪੱਕ ਗਿਆ ਇਹ ਤਾਂ ਪੀਲਾ ਹੋ ਜੂ। ਇਹਦੇ ਵਿੱਚ ਗੂੰਦ ਹੁੰਦੀ ਆ ਕਾਫੀ। ਬਚਪਨ ਦੇ ਵਿੱਚ ਬਹੁਤ ਲੋਕ ਇੱਥੋਂ ਲੈ ਕੇ ਗਏ ਹੋਣਗੇ, ਜਿਨ੍ਹਾਂ ਨੇ ਕਿਤਾਬਾਂ ਬਣਾ ਜੋੜੀਆਂ ਹੋਣਗੀਆਂ ਜਾਂ ਪਤੰਗ ਜੋੜਦੇ ਸੀ, ਤੇ ਕਾਫੀ ਲਿਆਂਦੇ ਰਹੇ ਹਾਂ ਅਸੀਂ। ਇਹ ਆ ਉਹ ਨਸੂੜਾ। ਨਸੂੜੀ ਆ, ਨਸੂੜੇ ਤੇ ਨਸੂੜੀ ਦੇ ਵਿੱਚ ਇਹ ਅੰਤਰ ਆ। ਦੇਖੋ, ਨਸੂੜੀ ਜਿਹੜੀ ਹੈਗੀ ਆ ਬਹੁਤ ਛੋਟੀ ਹੁੰਦੀ ਆ ਤੇ ਨਸੂੜਾ ਕਾਫੀ ਵੱਡਾ ਹੁੰਦਾ। ਇਹਦੇ ਪੱਤੇ ਵੀ ਛੋਟੇ ਹੁੰਦੇ ਆ, ਦਰਖਤ ਵੀ ਛੋਟਾ ਹੁੰਦਾ ਹੈ ਤੇ ਫਲ ਤਾਂ ਛੋਟਾ ਹੁੰਦਾ ਹੀ ਹੈ।